ਹਾਂਜੀ, ਤੁਸੀਂ ਜੁੜੇ ਹੋ Star Digital Punjab ਦੇ ਨਾਲ। ਸਾਰੇ ਪਿਆਰੇ ਸਰੋਤੇ ਵੀਰ, ਭੈਣ ਭਰਾਵਾਂ ਤੇ ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਅਸੀਂ ਤੁਹਾਨੂੰ ਦਸੰਬਰ ਮਹੀਨੇ ਦੀ ਪੈਨਸ਼ਨ ਨਾਲ ਜੁੜੀ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ। ਸਾਡਾ ਵੀਡੀਓ ਬਣਾਉਣ ਦਾ ਮਕਸਦ ਹੈ ਤਾਂ ਜੋ ਤੁਸੀਂ ਹੇਠਾਂ ਦਿੱਤੀਆਂ ਪੈਨਸ਼ਨਾਂ, ਜਿਹੜੀ ਵਿਧਵਾ ਪੈਨਸ਼ਨ, ਵਿਕਲਾਂਗ ਪੈਨਸ਼ਨ, ਅਪਾਹਜ ਪੈਨਸ਼ਨ, ਬੁਢਾਪਾ ਪੈਨਸ਼ਨ ਸਮੇਂ ਸਿਰ ਤੇ ਹਰ ਮਹੀਨੇ ਬਿਨਾਂ ਰੁਕਾਵਟ ਪ੍ਰਾਪਤ ਕਰ ਸਕੋ। ਅੱਜ ਜਿਹੜੀ ਤਰੀਕ ਹੈ 4 ਦਸੰਬਰ 2025 ਹੋ ਚੁੱਕੀ ਹੈ। 4 ਦਸੰਬਰ ਦੀ ਜਿਹੜੀ ਤਰੀਕ ਹੈ ਅੱਜ ਹੋ ਚੁੱਕੀ ਹੈ। ਦਸੰਬਰ ਮਹੀਨੇ ਦੀ ਪੈਨਸ਼ਨ ਕਿਸ ਕਿਸ ਨੂੰ ਨਹੀਂ ਆਵੇਗੀ, ਪਹਿਲਾਂ ਤਾਂ ਇਹ ਸੁਣ ਲਓ। ਨਵੇਂ ਜਿਹੜੇ ਅਪਲਾਈ ਕੀਤੇ ਬਜ਼ੁਰਗ ਨੇ, ਜਿਨ੍ਹਾਂ ਨੇ ਨਵੀਂ ਪੈਨਸ਼ਨ ਅਪਲਾਈ ਕੀਤੀ ਹੈ, ਜਿਹੜੇ ਬਜ਼ੁਰਗਾਂ ਨੇ ਪੈਨਸ਼ਨ ਸਤੰਬਰ, ਅਕਤੂਬਰ ਤੇ ਨਵੰਬਰ 2025 ਦੇ ਵਿੱਚ ਅਪਲਾਈ ਕੀਤੀ ਹੈ, ਉਹਨਾਂ ਨੂੰ ਦਸੰਬਰ ਮਹੀਨੇ ਦੀ ਪੈਨਸ਼ਨ ਨਹੀਂ ਮਿਲੇਗੀ। ਕਾਰਨ ਕੀ ਹੋ ਸਕਦੇ ਨੇ? ਉਹਨਾਂ ਦੀ ਸਰਟੀਫਿਕੇਟ ਤੇ ਸ਼ੁਰੂਆਤੀ ਤਰੀਕਾਂ ਲਿਖੀਆਂ ਗਈਆਂ ਨੇ। ਕਈਆਂ ਤੇ ਲਿਖਿਆ ਗਿਆ 1 ਜਨਵਰੀ 2026 ਤੇ ਕਈਆਂ ਤੇ ਲਿਖਿਆ ਗਿਆ 1 ਫਰਵਰੀ 2026। ਇਸ ਲਈ ਦਸੰਬਰ ਮਹੀਨੇ ਦੀ ਪੈਨਸ਼ਨ ਤੁਹਾਨੂੰ ਜਾਰੀ ਨਹੀਂ ਕੀਤੀ ਜਾਵੇਗੀ। ਜਿਨ੍ਹਾਂ ਨੇ ਕਿਸਾਨ ਮੰਡੀ ਵਾਲੇ ਨੋਟਿਸ ਜਮ੍ਹਾਂ ਨਹੀਂ ਕਰਵਾਏ, ਉਹਨਾਂ ਨੂੰ ਵੀ ਇਹ ਪੈਨਸ਼ਨ ਜਿਹੜੀ ਦਸੰਬਰ ਦੀ ਨਹੀਂ ਮਿਲੇਗੀ। ਕਿਸਾਨ ਵੀਰਾਂ ਨੂੰ ਜਿਨ੍ਹਾਂ ਨੇ ਜੇ ਫਾਰਮਾਂ ਮੰਡੀ ਨੋਟਿਸ ਆਏ ਹੋਏ ਨੇ ਤੇ ਜਿਨ੍ਹਾਂ ਨੇ ਹਾਲੇ ਤੱਕ ਉਹ ਜਮ੍ਹਾਂ ਨਹੀਂ ਕਰਵਾਏ, ਉਹਨਾਂ ਨੂੰ ਵੀ ਦਸੰਬਰ ਮਹੀਨੇ ਦੀ ਪੈਨਸ਼ਨ ਨਹੀਂ ਆਏਗੀ। ਤੇ ਕਿਸ ਕਿਸ ਨੂੰ ਪੈਨਸ਼ਨ ਆਏਗੀ ਇਹ ਵੀ ਸੁਣ ਲਓ। ਜਿਨ੍ਹਾਂ ਨੇ ਅਗਸਤ 2025 ਦੇ ਵਿੱਚ ਅਪਲਾਈ ਕੀਤੀ ਸੀ, ਅਗਸਤ ਦੇ ਵਿੱਚ ਅਪਲਾਈ ਕਰਨ ਵਾਲਿਆਂ ਦੀ ਸਰਟੀਫਿਕੇਟ ਤੇ ਤਰੀਕ ਜਿਹੜੀ ਜੇ ਲਿਖੀ ਗਈ ਹੈ 1 ਦਸੰਬਰ 2025, ਤਾਂ ਉਹਨਾਂ ਨੂੰ ਦਸੰਬਰ ਦੀ ਪੈਨਸ਼ਨ ਜ਼ਰੂਰ ਮਿਲੇਗੀ। ਪਹਿਲਾਂ ਤੋਂ ਪੈਨਸ਼ਨ ਲੈ ਰਹੇ ਬਜ਼ੁਰਗ, ਜਿਹੜੇ ਬਜ਼ੁਰਗ ਪਹਿਲਾਂ ਤੋਂ ਹੀ ਨਿਯਮਿਤ ਪੈਨਸ਼ਨਾਂ ਲੈ ਰਹੇ ਨੇ, ਉਹਨਾਂ ਨੂੰ ਪੈਨਸ਼ਨ ਰੁਕਾਵਟ ਬਿਨਾਂ ਮਿਲਦੀ ਰਹੇਗੀ। ਦਸੰਬਰ ਮਹੀਨੇ ਦੀ ਪੈਨਸ਼ਨ ਦੀ ਰਕਮ ਬਾਰੇ ਵੀ ਕਈਆਂ ਦੇ ਵਿੱਚ ਖਦਸ਼ਾ ਹੈ ਕਿ 2500 ਆਏਗੀ ਜਾਂ 1500। ਕਈ ਬਜ਼ੁਰਗ ਪੁੱਛਦੇ ਨੇ। ਸਪਸ਼ਟ ਜਵਾਬ ਹੈ, ਕਿਸੇ ਵੀ ਕੈਬਨਿਟ ਜਾਂ ਸੰਸਦ ਵੱਲੋਂ ਵਾਧੇ ਬਾਰੇ ਕੋਈ ਨੋਟੀਫਿਕੇਸ਼ਨ ਹਾਲੇ ਤੱਕ ਜਾਰੀ ਨਹੀਂ ਹੋਇਆ। ਇਸ ਲਈ ਦਸੰਬਰ ਦੀ ਪੈਨਸ਼ਨ ਤੁਹਾਨੂੰ 1500 ਹੀ ਮਿਲੇਗੀ। ਦਸੰਬਰ ਪੈਨਸ਼ਨ ਕਿਹੜੀ ਤਰੀਕ ਤੋਂ ਕਿਹੜੀ ਤਰੀਕ ਤੱਕ ਆਏਗੀ? 8 ਦਸੰਬਰ 2025 ਤੋਂ ਲੈ ਕੇ 31 ਦਸੰਬਰ 2025 ਤੱਕ ਪੈਨਸ਼ਨਾਂ ਤੁਹਾਡੇ ਖਾਤੇ ਵਿੱਚ ਆ ਜਾਣਗੀਆਂ। ਕਿਹੜੇ ਬੈਂਕਾਂ 'ਚ ਜ਼ਰੂਰ ਪਹੁੰਚੇਗੀ pension? State Bank of India, Punjab National Bank, Punjab Cooperative Bank, Punjab and Sind Bank ਤੇ ਹੋਰ ਸਰਕਾਰੀ ਤੇ ਕੋਆਪਰੇਟਿਵ ਬੈਂਕ। ਜਿਨ੍ਹਾਂ ਦਾ ਖਾਤਾ ਪ੍ਰਾਈਵੇਟ ਬੈਂਕ ਜਿਵੇਂ HDFC ਦੇ ਵਿੱਚ ਹੈ, ਸਰਕਾਰ ਨੇ HDFC ਵਰਗੇ ਪ੍ਰਾਈਵੇਟ ਬੈਂਕਾਂ ਲਈ ਪੈਨਸ਼ਨ ਭੁਗਤਾਨ ਬੰਦ ਕਰ ਦਿੱਤਾ ਹੈ। ਇਸ ਲਈ ਜਿਨ੍ਹਾਂ ਦਾ ਖਾਤਾ HDFC ਦੇ ਵਿੱਚ ਹੈ, ਉਹ ਤੁਰੰਤ ਖਾਤਾ ਆਪਣਾ ਬੈਂਕ ਦੇ ਵਿੱਚ ਜਾ ਕੇ ਅਪਡੇਟ ਕਰਾ ਲੈਣ। ਇਹ ਸੀ ਦਸੰਬਰ 2025 ਦੀ ਪੂਰੀ ਪੈਨਸ਼ਨ ਬਾਰੇ ਅਪਡੇਟ। ਨਵੀਂ ਜਾਣਕਾਰੀ ਲਈ, ਨਵੀਂ ਵੀਡੀਓ ਲਈ ਹੋਰ ਮੁਲਾਕਾਤ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।